ਸਾਡਾ ਵਿਜ਼ਨ ਇਹ ਹੈ ਵੀ ਇੰਡਸਟਰੀ ਨੂੰ ਦੀ ਗਰੋਥ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਬਿਲਕੁਲ ਜਿਸ ਤਰੀਕੇ ਨਾਲ ਸਾਡਾ ਪੰਜਾਬ ਹੈ, ਸਤਾਰ੍ਹਵੇਂ ਨੰਬਰ ਤੇ ਆ ਗਿਆ ਗਰੋਥ ਦੇ ਵਿੱਚ ਔਰ ਐਨਵਾਇਰਮੈਂਟ ਦੇ ਵਿੱਚ ਵੀ। ਜਿਵੇਂ ਬੁੱਢੇ ਨਾਲੇ ਦੀ ਗੱਲ ਕਰਦੇ ਸੀ, ਮੈਂ ਤਾਂ ਮਾਨ ਸਾਹਿਬ ਨੂੰ ਓਪਨਲੀ ਇਹ ਗੱਲ ਕਹੀ ਸੀ ਔਨ ਰਿਕਾਰਡ, ਹੁਣ ਵੀ ਮੈਂ ਕੈਮਰੇ ਸਾਹਮਣੇ ਵੀ ਕਹਿ ਰਿਹਾ, ਮੈਂ ਕਿਹਾ ਜਿਸ ਤਰੀਕੇ ਨਾਲ ਗੁਰਪ੍ਰੀਤ ਗੋਗੀ ਦੇ ਸਿਰ ਤੇ ਬਾਲ ਨਹੀਂ ਆ ਸਕਦੇ, ਇਸੇ ਤਰੀਕੇ ਨਾਲ ਬੁੱਢਾ ਨਾਲੇ ਸਾਫ਼ ਨਹੀਂ ਹੋ ਸਕਦਾ। ਸਪਸ਼ਟ ਗੱਲ ਕਹੀ ਹੈ ਔਨ ਰਿਕਾਰਡ। ਕਾਰਨ ਕਿਉਂਕਿ ਉਹਦਾ ਕਾਰਨ ਇਹ ਹੈ, ਉਹਦੀ ਡੀਪੀਆਰ ਹੀ ਪਹਿਲਾਂ ਗਲਤ ਬਣੀ ਹੈ। ਮੈਂ ਸ਼ੁਰੂ ਤੋਂ ਉਸ ਚੀਜ਼ ਨੂੰ ਅੱਜ ਵੀ ਅ, ਉਸ ਚੀਜ਼ ਨੂੰ ਕੰਡੈਮ ਕਰ ਰਿਹਾ। ਨਾ ਤਾਂ ਉਹਦੀ ਮੈਜ਼ਰਮੈਂਟ ਨਹੀਂ ਉਹਨਾਂ ਨੇ ਪ੍ਰੋਪਰ ਲਈ ਵੀ ਕਿੰਨਾ ਪਾਣੀ ਦਾ ਡਿਸਚਾਰਜ ਇੱਥੇ ਗਿਰਨਾ, ਠੀਕ ਹੈ। ਉਹ ਖਿਲਾੜੀ ਖਲੂੜੀ ਕੋਈ ਸੀਗਾ, ਉਹ ਆਪਣਾ ਗੇਮ ਚਲਾ ਕੇ ਪੁਰਾਣਿਆਂ ਨਾਲ ਰਲ ਕੇ, ਸੱਚਾਈ ਜਿਹੜੀ ਗੱਲ ਹੈ, ਉਹ ਮਰਿਆ ਸਭ ਸਾਡੇ ਗਲ ਪਿਆ ਹੋਇਆ, ਠੀਕ ਹੈ। ਉਹ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਵਾਅਦਾ ਨਹੀਂ। ਉਹਦਾ ਕਾਰਨ ਕਰ- ਉਹਦੇ 'ਚ ਕੋਈ ਇੰਡਸਟਰੀ ਦਾ ਜੇ ਕਹੋ ਨਾ ਵੀ ਉਹਦੇ 'ਚ ਸਾਰੀ ਇੰਡਸਟਰੀ ਜ਼ਿੰਮੇਵਾਰ ਆ, ਨੋ। ਮੈਂ ਗੱਲ ਕਹਿ ਚੁੱਕਿਆ ਔਨ ਰਿਕਾਰਡ, ਮੈਂ ਕਿਹਾ ਜੀ ਪੈਂਤੀ ਤੋਂ ਚਾਲੀ ਲੱਖ ਦੀ ਆਬਾਦੀ ਹੈ, ਦੋ ਲੱਖ ਢਾਈ ਲੱਖ ਪਸ਼ੂ ਆ, ਦੋ ਡੈਰੀਆਂ ਨੇ ਜਮਾਲਪੁਰ ਤੇ ਹੈਬੋਵਾਲ, ਸਾਢੇ ਤਿੰਨ ਸੌ ਡਾਈਂਗ ਇੰਡਸਟਰੀ ਆ, ਠੀਕ ਆ। ਡਾਈਂਗ ਇੰਡਸਟਰੀ ਆਪਣਾ ਜੇਵੀਆਰ ਦੇ ਥਰੂ ਵੀ ਪਾਣੀ ਦਾ ਸਾਰਾ ਕਰਾ ਰਹੀ ਹੈ ਜੋ ਵੀ ਹੈਗਾ, ਠੀਕ ਆ। ਕਈਆਂ ਨੇ ਆਬਵੀਅਸਲੀ ਵਿੱਚ ਪਾਏ ਵੀ ਹੋਏ ਨੇ। ਚਲੋ ਕਹਿੰਦਾ ਮਤਲਬ ਜੇ ਇਕੱਲੇ ਕੋਈ ਇੰਡਸਟਰੀ ਉਹ 'ਚ ਜ਼ਿੰਮੇਵਾਰ ਆ, ਬਿਲਕੁਲ ਮੈਂ ਇਸ ਗੱਲ ਨੂੰ ਡਿਨਾਈ ਕਰਦਾ ਔਰ ਓਪਨਲੀ ਮੈਂ ਕੰਡੈਮ ਵੀ ਕੀਤਾ ਇਸ ਚੀਜ਼ ਨੂੰ, ਕਿਉਂਕਿ ਮੈਂ ਹਮੇਸ਼ਾ ਇੰਡਸਟਰੀ ਨਾਲ ਖੜਾ, ਕਿਉਂਕਿ ਮੈਂ ਇੰਡਸਟਰੀ 'ਚ ਰਿਹਾ ਢਾਈ ਸਾਲ। ਮੈਂ ਤੁਹਾਡੀਆਂ ਤਕਲੀਫਾਂ ਨੂੰ ਜਾਣਦਾ ਕਿ ਤੁਹਾਨੂੰ ਕਿੱਦਾਂ ਬਾਬੂਆਂ ਨੇ ਉੱਥੇ ਲੁੱਟਦੇ ਨੇ। ਪੀਐਸਆਈ 'ਚ ਵੀ ਰਹੇ ਨੇ, ਮੈਂ ਦੇਖਿਆ। ਅੱਧੇ ਤਾਂ ਮੈਂ ਹੀ ਕਾਂ ਬਣਾ ਕੇ ਟੰਗੇ ਸੀਗੇ, ਅੰਕਲ ਗਵਾਹ ਨੇ। ਐਮਡੀ ਨੂੰ ਵੀ ਟੰਗਿਆ, ਇੱਕ ਪ੍ਰਿੰਸੀਪਲ ਸੈਕਟਰੀ ਪਿੱਛੇ ਟੰਗਿਆ, ਦਲੀਪ ਕੁਮਾਰ ਆਈਏਐਸ ਤੁਹਾਡਾ ਓਪਨਲੀ, ਠੀਕ ਹੈ। ਇਹਦੇ ਪਿੱਛੇ ਇੰਡਸਟਰੀਆਂ ਪਿੱਛੇ, ਮੇਰਾ ਤਾਂ ਕੋਈ ਇੰਡਸਟਰੀ ਨਹੀਂ, ਨਾ ਮੇਰੇ ਬੇਟੇ ਦੀ ਨਾ ਮੇਰੀ ਬੇਟੀ ਦੀ। ਬੇਟੀ ਡਾਕਟਰ ਆ, ਬੇਟਾ ਐਨਆਰਆਈ ਆ। ਮੈਂ ਅਸੀਂ ਜੀਣਾ ਕਿਹਦੇ ਲਈ ਆ? ਤੁਸੀਂ ਸਾਨੂੰ ਪਾਵਰ ਦਿੱਤੀ ਆ, ਸਾਡੇ 'ਚ ਕਰੰਟ ਆ ਤੁਹਾਡਾ ਦਿੱਤਾ ਹੋਇਆ, ਤੇ ਅਸੀਂ ਕੰਮ ਕਰਨਾ ਨਾ। ਸਾਡੇ ਸਪਿਰਿਟ ਆ, ਸਾਡਾ ਵਿਜ਼ਨ ਆ ਵੀ ਅਸੀਂ ਆਪਣੇ, ਕਿਉਂਕਿ ਤੁਸੀਂ ਵਾਕਈ ਜਿਵੇਂ ਭਾਈ ਨੇ ਕਿਹਾ ਸੀਗਾ ਕਿ ਕਮਾਊ ਪੁੱਤ ਹੋ, ਵਾਕਈ ਮੈਂ ਤਾਂ ਸਟੇਜਾਂ ਤੇ ਕਹਿਣਾ ਕਿ ਇਹ ਇੰਪਲਾਇਮੈਂਟ ਜਨਰੇਟ ਕਰਨ ਵਾਲੇ ਲੋਕ ਨੇ, ਇਹ ਤੁਹਾਡੇ ਦੇਸ਼ ਨੂੰ ਟੈਕਸ ਦਿੰਦੇ ਨੇ, ਇਹ ਤੁਹਾਡੇ ਪ੍ਰੋਡਕਸ਼ਨ ਐਡੀ ਵਧੀਆ ਹਰ ਚੀਜ਼ ਦੀ ਕਰਦੇ ਨੇ, ਕੁਆਲਿਟੀ ਦਿੰਦੇ ਨੇ ਹਰ ਚੀਜ਼ ਦੀ। ਤੇ ਜੇ ਅਸੀਂ ਇਹਨਾਂ ਲੋਕਾਂ ਨੂੰ ਰਿਲੀਫ ਨਹੀਂ ਦਿਆਂਗੇ, ਇਹਨਾਂ ਦੀਆਂ ਜੋ ਇਹਨਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਜੇ ਅਸੀਂ ਫੁੱਲਫਿਲ ਹੀ ਕਰਾਂਗੇ, ਮੇਰਾ ਖਿਆਲ ਸਾਡਾ ਵੀ ਇਸ ਕੁਰਸੀ ਤੇ ਬੈਠਣ ਦਾ ਕੋਈ ਹੱਕ ਨਹੀਂ। ਮੈਂ ਸੱਚ ਸੱਚ ਗੱਲ ਕਰ ਰਿਹਾ। ਆ ਦੋ ਸਾਲ ਮੈਨੂੰ ਹੋਏ ਨੇ ਜੀ, ਤੁਸੀਂ MLA ਬਣਾਇਆ ਪਹਿਲਾਂ ਪੀਐਸਏ। ਆ ਦੋ ਸਾਲ ਦਾ ਮੈਂ ਆਪਣਾ ਰਿਪੋਰਟ ਕਾਰਡ ਲੈ ਕੇ ਆਇਆ ਆਪਣੇ ਪਬਲਿਕ ਦੇ ਵਿੱਚ। ਡੇਢ ਸੌ ਕਰੋੜ ਦੇ ਕੰਮ ਆਪਣੇ ਹਲਕੇ 'ਚ ਕਰਾਏ ਇਨਫਰਾਸਟ੍ਰਕਚਰ ਦੇ, ਠੀਕ ਹੈ? ਔਰ ਇੱਕ ਇੱਕ ਕਾਪੀ ਤੁਹਾਡੇ 'ਚ ਵੰਡੀ ਜਾਣੀ, ਚਾਲੀ ਹਜ਼ਾਰ ਕਾਪੀ ਛਪਾਈ ਹੈ। ਭਾਵੇਂ ਤੁਸੀਂ ਤੁਸੀਂ ਐਨਐਚ ਜਦੋਂ ਇਲੈਕਸ਼ਨ ਸੀ, ਆ ਪੁਲ ਕਿੱਥੇ ਸੀਗਾ ਜੀ ਕਨੈਕਟੀਵਿਟੀ ਤੇ? ਆਪਾਂ ਰਾਹੁਲ ਭਾਜੀ ਆ ਰਿਹਾ, ਅਗਰ ਨਗਰ ਤੇ ਖੜਾ ਸੀ ਐਨਐਚਆਈਏ ਦਾ। ਇਹ ਕੰਮ ਕਿਹਦਾ ਸੀ? ਐਮਪੀ ਦਾ ਸੀ? ਨਹੀਂ, ਅਸੀਂ ਤੇ ਸਨੀ ਅਰੋੜਾ ਜੀ ਨੇ ਰਲ ਕੇ ਉਹ ਪੁਲ ਦੇਖੋ ਕਿੱਥੇ ਤੱਕ ਸਾਰਾ ਤਿਆਰ ਕਰਾਇਆ, ਉੱਥੇ ਖੜ ਖੜ ਕੇ, ਰਾਤਾਂ ਲਾ ਲਾ ਕੇ। ਆਰਯੂ ਵੀ ਆਰ ਪੱਟੇ ਪਏ ਸੀਗੇ ਪੁਰਾਣਿਆਂ ਨੇ, ਬੇੜਾ ਗਰਕ ਕੀਤਾ ਪਿਆ ਸੀਗਾ। ਪਹਿਲੀ ਗੱਲ, ਲੋੜ ਹੀ ਨਹੀਂ ਸੀ ਅੰਡਰ ਅੰਡਰਪਾਸ ਦੀ ਤੇ ਲੋੜ ਹੀ ਨਹੀਂ ਸੀ, ਇੱਕੋ ਹੀ ਓਵਰਬ੍ਰਿਜ ਬਣਾਉਣਾ ਚਾਹੀਦਾ ਸੀਗਾ। ਉਹ ਜੋ ਬਣੀ ਚੀਜ਼ ਉਹ ਤੋੜਤਾ ਸਾਧਨੀ, ਪੈਸਾ ਤੁਹਾਡਾ ਲੱਗਿਆ, ਉਹ ਤਿਆਰ ਕਰਾਇਆ ਦਿਨ ਰਾਤ ਉੱਤੇ ਖੜ ਕੇ। ਆਰਯੂ ਵੀ ਤਿਆਰ ਕਰਾਏ, ਤੁਹਾਡੀਆਂ ਸਾਰੀਆਂ ਜਿੰਨੀਆਂ ਮੈਟਲ ਰੋਡ ਬਣਵਾਈਆਂ ਜੀ, ਨਹਿਰ ਸਾਫ਼ ਕਰਵਾਈ ਐਨਵਾਇਰਮੈਂਟ ਵਾਸਤੇ, ਉੱਥੇ ਪਲਾਂਟੇਸ਼ਨ ਕਰਾਈ। ਕਹਿੰਦੇ ਸਾਡਾ ਵਿਜ਼ਨ ਆ। ਸਕੂਲ ਜਿੰਨੇ ਆ ਸੀਐਸਆਰ ਚੋਂ ਤੁਸੀਂ ਪੈਸੇ ਦਿੰਦੇ ਹੋ, ਬਾਵਾ ਅੰਕਲ ਦਿੰਦੇ ਨੇ, ਓਂਕਾਰ ਜੀ ਲਾਕਰਾ ਅੰਕਲ ਤੋਂ ਵੀ ਲਏ ਨੇ, ਤੁਸੀਂ ਵੀ ਸਾਰੇ ਦਿੰਦੇ ਹੋ, ਰੂਜਾ ਸਾਹਿਬ ਤੋਂ ਵੀ ਲਏ ਨੇ। ਸਕੂਲਾਂ ਦੇ ਵੀ ਅਸੀਂ ਇਨਫਰਾਸਟ੍ਰਕਚਰ ਤਿਆਰ ਕਰਾਉਂਦੇ ਆ, ਕੰਪਿਊਟਰ ਵੀ ਦਿੱਤੇ ਆ, ਉੱਥੇ ਇਨਵਰਟਰ ਵੀ ਦਿੱਤੇ ਆ, ਜੋ ਜੋ ਬੱਚਿਆਂ ਨੂੰ ਚਾਹੀਦਾ ਤੁਸੀਂ ਤੁਸੀਂ ਦਿੰਦੇ ਹੋ ਨਾ ਸੀਐਸਆਰ ਚੋਂ। ਅਸੀਂ ਝੋਲੀ ਅੱਡ ਕੇ ਤੁਹਾਡੇ ਕੋਲ ਆਉਂਦੇ, ਤੁਸੀਂ ਹਮੇਸ਼ਾ ਸਾਡਾ ਮਾਣ ਰੱਖਦੇ ਹੋ। ਕਹਿੰਦਾ ਮਤਲਬ ਜੇ ਤੁਸੀਂ ਇੰਨਾ ਸਾਡੇ ਸਪੋਰਟ ਤੇ ਖੜਦੇ ਹੋ ਤੇ ਸਾਡਾ ਫਰਜ਼ ਬਣਦਾ, ਇੱਕ ਅਖਲਾਕੀ ਫਰਜ਼ ਹੈ, ਇੱਕ ਮੋਰਲੀ ਡਿਊਟੀ ਹੈ ਕਿ ਅਸੀਂ ਤੁਹਾਡੇ ਨਾਲ ਖੜੀਏ। ਦੇਖੋ, ਇਹ ਤਾਂ ਗੱਲ ਕਲੀਅਰ ਹੈ ਜੀ। ਆਹ ਅਫਸਰ ਤਾਂ ਮੈਂ ਲੁਧਿਆਣੇ ਦੇ ਹੋਣ ਭਾਵੇਂ ਚੰਡੀਗੜ੍ਹ ਦੇ ਹੋਣ, ਉਹਦਾ ਤੁਹਾਡਾ ਜਵਾਬ ਤੁਹਾਡਾ ਭਰਾ ਇਕੱਲਾ ਹੀ ਬਹੁਤ ਹੈ। ਜੇ ਇਸ ਚੀਜ਼ ਦੀ ਅੰਕਲ ਗਰੰਟੀ ਦਿੰਦੇ ਹੋ? ਦਿੰਦੇ ਹੋ?
ਹੈਗੀ ਹੈ, ਬਿਲਕੁਲ ਹੈਗੀ ਹੈ।
Thank you. ਉਹਦੇ ਲਈ ਤੁਹਾਨੂੰ ਕੋਈ ਪ੍ਰੋਬਲਮ ਆ ਨਾ, ਮੈਨੂੰ ਫੋਨ ਕਰ ਦਿਓ, ਬੇਟਾ ਆਹ ਕੰਮ ਆ ਚੰਡੀਗੜ੍ਹ, ਮੈਂ ਤੁਹਾਨੂੰ ਕਿਸੇ ਨੂੰ ਨਹੀਂ ਜਾਣ ਦੂੰਗਾ। ਹੋਰ ਦੱਸੋ, ਇਹ ਪ੍ਰੋਮਿਸ ਆ ਤੁਹਾਡਾ ਮੇਰਾ।